ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਆਪਣੇ ਚੈਨਲ ਉੱਪਰ ਸਾਰੇ ਮਿੱਤਰ ਪਿਆਰਿਆਂ ਦਾ। ਵੀਡੀਓ ਨੂੰ ਪੂਰਾ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਆਪਣੇ ਨੂੰ। ਅੱਜ ਆਪਾਂ ਆਏ ਹਾਂ ਸਾਈਕਲ ਦੇ ਉੱਪਰ, ਕਰਦੇ ਹਾਂ ਸ਼ੁਰੂਆਤਾਂ ਕੰਮ ਦੀਆਂ। ਕੇਰਾਂ ਸਾਈਕਲ ਤੇ ਇੱਧਰ ਨੂੰ ਆਉਣਾ ਪੈਂਦਾ ਗਾ, ਫੇਰ ਹੀ ਦਿਨ ਦੀ ਸ਼ੁਰੂਆਤ ਕਰਦੇ ਹਾਂ ਵੀ ਕੀ ਕੰਮ ਧੰਦਾ ਕਰੀਏ ਅੱਜ, ਹੈ ਨਾ। ਇੱਧਰ ਆਪਣੀ ਜੀਰੀ ਲਾਉਣ ਵਾਲੇ ਵੀ ਪਹੁੰਚ ਗਏ ਨੇਗੇ। ਇੱਕ ਆ ਮੁੰਡਾ ਪਿਆ, ਕਹਿੰਦੇ ਬਹੁਤ ਲੱਦੀ ਜਾ ਰਹੇ ਨੇਗੇ। ਇਹ ਬਹੁਤ ਦੂਸਰੇ ਖੇਤ ਜਾਣੀ ਹੈਗੀ, ਥੋੜ੍ਹਾ ਜਿਹਾ ਦੂਰ ਪੈ ਜਾਂਦਾ। ਫਿਰ ਆਪਾਂ ਨੇ ਰੇਹੜੀ ਦੇ ਵਿੱਚ ਹੀ ਧਰ ਲਈ, ਇੱਕ ਟਰੈਕਟਰ ਨਾਲ ਰੇਹੜੀ ਪਾ ਲਈ।
ਆ ਆ ਗਿਆ ਗੋਲਡੀ ਬਰਾੜ, ਇਹ ਨਹੀਂ ਪਰਵਾਹ ਕਰਦਾ ਸ਼ੇਰ।
ਬਹੁਤ ਇਕੱਠੀ ਵਗ ਜਾਂਦੀ ਆ ਸਾਰੀ, ਹੋਰ ਕੋਈ ਚੱਕਰ ਨਹੀਂ ਆ। ਫਿਰਦਾ ਗੋਲਡੀ ਸਿੰਘ ਬਰਾੜ।
ਸਾਜਨ ਉਹ ਤਾਂ ਡਿੱਗ ਪਏ ਓਏ।
ਇਹ ਧਰਤੀ ਕਹਿੰਦੇ ਮੁੰਡੇ ਨੇ ਬਹੁਤ ਦੀਆਂ ਗੁੱਛੀਆਂ।
ਬੋਲਿਆ ਤੂੰ ਵੀ ਹੋ ਰਿਹਾ, ਮੈਂ ਕਹਿਣਾ ਅੱਜ ਤਾਂ ਗਰਮੀ ਵੀ ਨਹੀਂ ਯਾਰ।
ਲੈ ਮਿੱਤਰੋ, ਉਹ ਤੋਂ ਬਾਅਦ ਜੀਰੀ ਵਾਲਿਆਂ ਕੋਲ ਛੱਡ ਕੇ ਆਪਾਂ ਬਹੁਤ ਮੁੱਛਲ ਦੇ ਵਿੱਚ ਲਾਗੇ ਡਾਲ ਲਾਉਣ। ਮੁੱਛਲ ਥੋੜ੍ਹੀ ਜਿਹੀ ਕਹਿੰਦੇ ਗਰਮੀ ਦੇ ਕਾਰਨ ਗਈ ਮੱਚ ਜੀ। ਡਾਲ ਡੂਲ ਲਾ ਕੇ ਸੈੱਟ ਕਰਨੀ ਪਊਗੀ। ਆਹ ਦੇਖੋ ਕਿੱਡਾ ਕਹਿੰਦੇ ਵਗ ਗਿਆ ਦੂਰ ਦੂਰ। ਇੱਧਰ ਆਪਣੀ ਮੋਟਰ, ਥੋੜ੍ਹਾ ਜਿਹਾ ਐਂ ਵਿਊ ਜਿਹਾ ਲੈਤਾ ਤੇ ਕੰਮ ਕਰਤਾ ਡਾਲ ਲਾਉਣ ਦਾ ਸਟਾਰਟ। ਇਹ ਆਪਾਂ ਥੋੜ੍ਹੇ ਜਿਹੇ ਫਿਰ ਸਵਰਾਜ ਅੱਠ ਸੌ ਪਚਵੰਜਾ ਦੇ ਬ੍ਰੇਕ ਕਰਾਏ, ਸਾਫ਼ ਪਾਣੀ ਪੂਣੀ ਜਿਹਾ ਪੈ ਗਿਆ। ਬਿੱਲੂ ਸਿੰਘ ਮਿਸਤਰੀ ਫਤਿਹਗੜ੍ਹ, ਡਰਮ ਡਰੁੰਮ 'ਚ ਪਾਣੀ ਪੈ ਗਿਆ ਸੀਗਾ, ਇਹ ਸਾਫ਼ ਕਰਾਇਆ। ਲੈ ਵੀ ਮਿੱਤਰੋ, ਫਿਰ ਆਪਾਂ ਨੇ ਇੱਧਰ ਹੋ ਗਿਆ ਕੱਦੂ ਕਰਿਆ ਜਦੋਂ ਬ੍ਰੇਕਾਂ ਤੋਂ ਬਾਅਦ, ਤੇ ਕਹਿੰਦੇ ਕੁੰਡੀ ਕੱਪਾ ਹੋ ਗਿਆ ਬਾਹਲਾ ਇਕੱਠਾ, ਤੰਗੜੀਆਂ ਨਾਲ ਆਇਆ ਨਹੀਂ ਹੈਗਾ ਲੋਟ। ਫਿਰ ਆਪਾਂ ਨੇ ਇੱਕ ਤਕਨੀਕ ਲਾਈ, ਮੱਛਰਦਾਨੀ ਮੰਗਾਈ। ਆਪਾਂ ਲਾਗੇ ਕਿਸੇ ਕਾਸੇ ਕੱਦੂ ਚ ਲਿਆਉਣ ਕੱਖ ਨੂੰ ਦੇ ਮਿੱਤਰ ਇਹ ਪਕਾ ਦਾ ਲੋਹ ਲਾ ਕੇ ਖਾਲ ਦੇ ਵਿੱਚ ਦੀ। ਲੈ ਵੀ ਆਹ ਦੇਖੋ ਮਿੱਤਰੋ, ਇੱਕ ਪਹਿਲਾਂ ਲੱਗ ਗਿਆ ਸ਼ਾਰਟ ਤੇ ਮੱਛਰਦਾਨੀ ਦੇ ਨਾਲ ਕਢਾ ਰਹੇ ਹਾਂ ਅਸੀਂ ਕੁੰਡੀ ਕੱਪਾ ਜਿਹੜਾ ਸਾਰਾ ਕੁਛ ਬਾਹਰੇ, ਤੰਗਲੀ ਨਾਲ ਨਹੀਂ ਇਹ ਕੰਮ ਆਉਂਦਾ ਸੀ ਲੋਟ।
ਕੁੰਡੀਆਂ ਕੱਢਣ ਦਾ ਨਵਾਂ ਤਰੀਕਾ ਦੱਸਾਂਗੇ।
ਆਪਾਂ ਨੇ ਤਕਨੀਕ ਲਾਈ, ਦਿਮਾਗ ਲਾਇਆ, ਮੱਛਰਦਾਨੀ ਮੰਗਵਾ ਲਈ। ਮੱਛਰਦਾਨੀ ਦੇ ਨਾਲ ਹੁਣ ਇੱਕ ਵਾਰ 'ਚ ਤਿੰਨ ਚਾਰ ਟੋਕਰੇ ਆ ਜਾਂਦੇ ਨੇ।
ਇੱਧਰੋਂ
ਆਹ ਵੇਖੋ, ਲਓ ਜੀ, ਕਾਂਟਿਆਂ ਦਾ ਕੰਮ ਕਦੇ ਮਿੱਤਰੋ ਕਰਤਾ ਮਿੰਟਾਂ 'ਚ।
ਬੰਦੇ ਤਾਂ ਬਹੁਤ ਦੂਰ ਦੂਰ ਆ ਰਹੇ ਨੇ।
ਇੱਧਰ ਆਪਾਂ ਬੈਠੇ ਹਾਂ ਥੋੜ੍ਹਾ ਜਿਹਾ ਥੋੜ੍ਹਾ ਕੈਮਰਾ ਚਲਾ ਕੇ। ਲੈ ਵੀ ਝਾੜਤੀ ਮੱਛਰਦਾਨੀ, ਝਾੜ ਦੋ ਵੀ ਮਿੱਤਰੋ, ਕਰਾਂ ਝਾੜ ਦੋ ਜਲਦੀ ਜਲਦੀ। ਇੱਧਰ ਆ ਗਈ ਬਾਰਿਸ਼, ਕਹਿੰਦੇ ਪਰਮਾਤਮਾ ਨੇ ਰੂਹ ਖੁਸ਼ ਕਰਤੀ ਬਾਰਿਸ਼ ਦੇ ਨਾਲ। ਬੜਾ ਲੰਮਾ ਸਮਾਂ ਹੋ ਗਿਆ ਤੀ ਬਾਰਿਸ਼ ਆਈ ਨੂੰ। ਬਾਰਿਸ਼ ਤੋਂ ਬਿਨਾਂ ਅੱਜ ਕੱਲ੍ਹ ਕੁਛ ਨਹੀਂ ਬਣਦਾ। ਮੀਂਹ ਪਿਆ ਵਧੀਆ, ਐਨ ਆਨੰਦ ਆ ਗਿਆ ਕਹਿੰਦੇ ਮਿੱਤਰੋ। ਬਾਕੀ ਦੱਸਿਓ ਕਮੈਂਟਾਂ 'ਚ ਕਿੱਥੇ ਕਿੱਥੇ ਬਾਰਿਸ਼ ਹੋ ਗਈ, ਵਧੀਆ ਮੀਂਹ ਪੈ ਗਿਆ ਤੇ ਕਿੱਥੇ ਕਿੱਥੇ ਹਾਲੇ ਵੀ ਨਹੀਂ ਪਿਆ। ਆਪਾਂ ਬੈਠੇ ਹਾਂ ਕੋਠੇ ਦੇ ਵਿੱਚ।